ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਸਾਡੇ ਨਗਰ ਦੇ ਹਾਲਾਤ ਪਿੰਡ ਝੋਕ ਸਰਕਾਰੀ ਦੇ ਵੇਖੋ, ਆਹ ਹਾਲਾਤ ਬਣੇ ਪਏ ਨੇ, ਡੁੱਬਣ ਦੀ ਕਤਾਰ ਦੇ ਵਿੱਚ ਆ ਝੋਨਾ। ਆਹ ਮੇਰਾ ਪਿੰਡ ਦੇਖ ਲਓ, ਝੋਕ ਸਰਕਾਰੀ। ਆਹ ਪਿੱਛੇ ਪਿੰਡ ਰਹਿ ਗਿਆ ਜੀ। ਪਿੰਡ ਤੋਂ ਲੈ ਕੇ ਨਹਿਰ ਤੱਕ ਹੀ ਬਹੁਤ ਹੀ ਬੁਰਾ ਹਾਲ ਆ ਜੀ। ਸੋ ਸਾਡੀ ਅਪੀਲ ਹੈ ਕਿ ਜੋ ਆ ਸੇਮ ਨਾਲੇ ਆ, ਅੱਗੇ ਸਰਕਾਰਾਂ ਅੱਗੇ ਅਪੀਲ ਆ ਕਿ ਇਸ ਨੂੰ ਸਾਫ਼ ਸਫਾਈ ਕਰਾਇਆ ਜਾਵੇ, ਜੋ ਕਿ ਇੱਕ ਦੋ ਵਿੱਚ ਪੁਲੀਆਂ ਹਨ ਰਸਤੇ ਦੇ ਵਿੱਚ, ਉਹਨਾਂ ਪੁਲੀਆਂ ਨੂੰ ਅੱਗੋਂ ਹਟਾਇਆ ਜਾਵੇ, ਜਿਵੇਂ ਕਿ ਪਿੰਡੀ ਵਾਲਾ ਪੁਲ ਹੋ ਗਿਆ ਜਾਂ ਇੱਕ ਦੋ ਹੋਰ ਪੁਲ ਵਿੱਚ ਹੋ ਗਏ। ਬਹੁਤ ਹੀ ਬੁਰਾ ਹਾਲ ਆ ਉੱਥੇ। ਉਸ ਦੇ ਕਾਰਨ ਸਾਡੇ ਪਿੱਛੇ ਇਲਾਕੇ ਦਾ ਸਾਰੇ ਦਾ ਹੀ ਕੌਣੀ, ਕਿਲੀ, ਰਾਈਆਂ ਵਾਲਾ, ਝੋਕ ਸਰਕਾਰੀ ਤੇ ਹੁੰਦਿਆਂ ਹੋਇਆਂ ਸਾਰੇ ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਜੀ। ਆਹ ਦੇਖ ਲਓ ਤੁਸੀਂ, ਪਿੱਛੇ ਪਿੰਡ ਝੋਕ ਸਰਕਾਰੀ ਕਿੰਨੀ ਦੂਰ ਹੈ। ਘੱਟ ਤੋਂ ਘੱਟ ਵੀ 2 ਤੋਂ 2.5 ਕਿਲੋਮੀਟਰ ਤੱਕ ਪਾਣੀ ਪਾਣੀ ਹੈ ਜੀ। ਆਹ ਝੋਨਾ ਤਾਂ ਜਮਾਂ ਹੀ ਡੁੱਬ ਚੁੱਕਿਆ ਜੀ। ਜੇ ਇੱਕ ਦੋ ਦਿਨ ਹੋਰ ਇਹੀ ਹਾਲ ਬਾਰਿਸ਼ ਦੇ ਰਹੇ ਤਾਂ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਜ਼ਿਆਦਾ ਹੋਊਗਾ ਜੀ। ਸੋ ਸਾਡੀ ਇਹ ਅਪੀਲ ਹੈ ਕਿ ਪਾਣੀ ਦੀ ਨਿਕਾਸੀ ਕਰਾਈ ਜਾਵੇ ਜਲਦੀ ਤੋਂ ਜਲਦੀ, ਕੋਈ ਪਾਣੀ ਕੱਢਣ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ, ਕੋਈ ਸਰਕਾਰ ਵੱਲੋਂ ਸਾਨੂੰ ਸਹਾਇਤਾ ਦਿੱਤੀ ਜਾਵੇ, ਮੋਟਰਾਂ ਜਾਂ ਕੋਈ ਪੱਖੇ ਲਾਏ ਜਾਣ, ਜਿਹੜਾ ਪਾਣੀ ਚੱਕ ਕੇ ਨਹਿਰ ਦੇ ਵਿੱਚ ਸਿੱਟਿਆ ਜਾਵੇ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰ ਜੀ, ਸਾਡੇ ਨਗਰ ਦੇ ਹਾਲਾਤ ਪਿੰਡ ਝੋਕ ਸਰਕਾਰੀ ਦੇ ਵੇਖੋ, ਆਹ ਹਾਲਾਤ ਬਣੇ ਪਏ ਨੇ, ਡੁੱਬਣ ਦੀ ਕਤਾਰ ਦੇ ਵਿੱਚ ਆ ਝੋਨਾ। ਆਹ ਮੇਰਾ ਪਿੰਡ ਦੇਖ ਲਓ, ਝੋਕ ਸਰਕਾਰੀ। ਆਹ ਪਿੱਛੇ ਪਿੰਡ ਰਹਿ ਗਿਆ ਜੀ। ਪਿੰਡ ਤੋਂ ਲੈ ਕੇ ਨਹਿਰ ਤੱਕ ਹੀ ਬਹੁਤ ਹੀ ਬੁਰਾ ਹਾਲ ਆ ਜੀ। ਸੋ ਸਾਡੀ ਅਪੀਲ ਹੈ ਕਿ ਜੋ ਆ ਸੇਮ ਨਾਲੇ ਆ, ਅੱਗੇ ਸਰਕਾਰਾਂ ਅੱਗੇ ਅਪੀਲ ਆ ਕਿ ਇਸ ਨੂੰ ਸਾਫ਼ ਸਫਾਈ ਕਰਾਇਆ ਜਾਵੇ, ਜੋ ਕਿ ਇੱਕ ਦੋ ਵਿੱਚ ਪੁਲੀਆਂ ਹਨ ਰਸਤੇ ਦੇ ਵਿੱਚ, ਉਹਨਾਂ ਪੁਲੀਆਂ ਨੂੰ ਅੱਗੋਂ ਹਟਾਇਆ ਜਾਵੇ, ਜਿਵੇਂ ਕਿ ਪਿੰਡੀ ਵਾਲਾ ਪੁਲ ਹੋ ਗਿਆ ਜਾਂ ਇੱਕ ਦੋ ਹੋਰ ਪੁਲ ਵਿੱਚ ਹੋ ਗਏ। ਬਹੁਤ ਹੀ ਬੁਰਾ ਹਾਲ ਆ ਉੱਥੇ। ਉਸ ਦੇ ਕਾਰਨ ਸਾਡੇ ਪਿੱਛੇ ਇਲਾਕੇ ਦਾ ਸਾਰੇ ਦਾ ਹੀ ਕੌਣੀ, ਕਿਲੀ, ਰਾਈਆਂ ਵਾਲਾ, ਝੋਕ ਸਰਕਾਰੀ ਤੇ ਹੁੰਦਿਆਂ ਹੋਇਆਂ ਸਾਰੇ ਹੀ ਨੁਕਸਾਨ ਫਸਲਾਂ ਦਾ ਬਹੁਤ ਜ਼ਿਆਦਾ ਜੀ। ਆਹ ਦੇਖ ਲਓ ਤੁਸੀਂ, ਪਿੱਛੇ ਪਿੰਡ ਝੋਕ ਸਰਕਾਰੀ ਕਿੰਨੀ ਦੂਰ ਹੈ। ਘੱਟ ਤੋਂ ਘੱਟ ਵੀ 2 ਤੋਂ 2.5 ਕਿਲੋਮੀਟਰ ਤੱਕ ਪਾਣੀ ਪਾਣੀ ਹੈ ਜੀ। ਆਹ ਝੋਨਾ ਤਾਂ ਜਮਾਂ ਹੀ ਡੁੱਬ ਚੁੱਕਿਆ ਜੀ। ਜੇ ਇੱਕ ਦੋ ਦਿਨ ਹੋਰ ਇਹੀ ਹਾਲ ਬਾਰਿਸ਼ ਦੇ ਰਹੇ ਤਾਂ ਸਾਡੇ ਇਲਾਕੇ ਦਾ ਨੁਕਸਾਨ ਬਹੁਤ ਜ਼ਿਆਦਾ ਹੋਊਗਾ ਜੀ। ਸੋ ਸਾਡੀ ਇਹ ਅਪੀਲ ਹੈ ਕਿ ਪਾਣੀ ਦੀ ਨਿਕਾਸੀ ਕਰਾਈ ਜਾਵੇ ਜਲਦੀ ਤੋਂ ਜਲਦੀ, ਕੋਈ ਪਾਣੀ ਕੱਢਣ ਦੇ ਪੁਖਤਾ ਇੰਤਜ਼ਾਮ ਕੀਤੇ ਜਾਣ, ਕੋਈ ਸਰਕਾਰ ਵੱਲੋਂ ਸਾਨੂੰ ਸਹਾਇਤਾ ਦਿੱਤੀ ਜਾਵੇ, ਮੋਟਰਾਂ ਜਾਂ ਕੋਈ ਪੱਖੇ ਲਾਏ ਜਾਣ, ਜਿਹੜਾ ਪਾਣੀ ਚੱਕ ਕੇ ਨਹਿਰ ਦੇ ਵਿੱਚ ਸਿੱਟਿਆ ਜਾਵੇ। ਸੋ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰੋ ਜੀ।